ਭਾਜੀ, ਗੱਡੀ ਆ ਰੋਡ ਤੋਂ ਆ ਰਹੀ, ਮੈਂ ਬਾਹਰ ਦੇ ਰੋਡ ਤੇ ਹੈਗਾ ਸੀ।
ਠੀਕ ਹੈ ਜੀ।
ਤਿੰਨ ਜਣੇ ਦੇਖੇ ਮੋਟਰਸਾਈਕਲ ਤੇ ਟ੍ਰਿਪਲਿੰਗ ਕਰ ਰਹੇ ਸੀ। ਉਹਨਾਂ ਨੇ ਇੱਧਰ ਜਾਣਾ ਸੀ ਇਸ ਰੋਡ ਤੇ।
ਜੀ।
ਉਹਨਾਂ ਨੇ ਭਾਈ ਗੱਡੀ ਵੇਖੀ ਨਹੀਂ, ਸਿੱਧਾ ਕ੍ਰਾਸਿੰਗ ਕਰ ਰਹੇ ਸੀ। ਔਰ ਭਾਜੀ, ਮੈਂ ਪਰਲੇ ਰੋਡ ਤੇ ਹੈਗਾ ਸੀ। ਜਦੋਂ ਮੈਂ ਗੱਡੀ ਦੇ ਐਂਗਲ ਪਟਾਉਂਦੇ ਵੇਖਿਆ, ਮੇ- ਮੇਰਾ ਵੀ ਨੁਕਸਾਨ ਹੋ ਸਕਦਾ, ਮੇਰੇ ਵੀ ਸੱਟਾਂ ਲੱਗ ਸਕਦੀਆਂ ਸੀ। ਭਾਈ, ਮੇਰੇ ਪਿੱਛੇ ਗੱਡੀ ਕੋਈ ਨਹੀਂ ਹੈਗੀ, ਮੈਂ ਇਸ ਕਰਕੇ ਮੋਟਰਸਾਈਕਲ ਆਪਣਾ ਪਰਲੇ ਰੋਡ ਤੇ ਲੈ ਗਿਆ।
ਤੁਸੀਂ ਭਾਈ ਗੱਡੀ ਦੇ ਵਿੱਚ ਮੌਜੂਦ ਸੀ ਜਾਂ ਕਿੱਦਾਂ ਭਾਜੀ?
ਮਤਲਬ?
ਤੁਸੀਂ ਗੱਡੀ ਦੇ ਵਿੱਚ ਸੀਗੇ ਭਾਜੀ?
ਨਹੀਂ ਨਹੀਂ ਭਾਈ, ਮੈਂ ਆਪਣੀ ਬਾਈਕ ਤੇ ਹੈਗਾ ਅਲੱਗ।
ਠੀਕ ਹੈ ਜੀ।
ਹਾਂਜੀ ਭਾਜੀ, ਮੈਂ ਪਰਲੇ ਰੋਡ ਤੇ ਹੈਗਾ, ਜਦੋਂ ਐਂਗਲ ਪਟੋਇਆ, ਮੈਂ ਆਪਣੀ ਬਾਈਕ ਕੱਟ ਕੇ ਪਰਲੇ ਪਰਲੇ ਪਾਸੇ ਚਲਾ ਗਿਆ। ਜੇ ਮੇਰੇ ਮਗਰ ਗੱਡੀ ਹੁੰਦੀ ਤੇ ਮੇਰੇ ਵੀ ਸੱਟਾਂ ਲੱਗ ਸਕਦੀਆਂ।
ਭਾਈ, ਮੈਂ ਇੱਧਰੋਂ ਆਉਂਦਾ ਸੀ ਆਪਣੇ ਧਿਆਨ ਤੇ ਆਪਣੇ ਇੱਧਰੋਂ ਆਉਂਦਾ ਹਾਂ।
ਕਿਹੜੀ ਸਾਈਡ ਤੋਂ ਜੀ?
ਹਾਂਜੀ।
ਕਿਹੜੀ ਸਾਈਡ ਤੋਂ ਆ ਰਹੇ?
ਗੋਲਡਨ ਗੇਟ ਵਾਲੇ ਪਾਸੋਂ ਆਉਂਦਾ ਹਾਂ, ਕਾਲਜ ਤੋਂ ਵਾਪਸ ਘਰੇ ਜਾਂਦਾ ਹਾਂ ਤੇ ਆਈਟੀਬੀਪੀ ਦੇ ਸਾਹਮਣੋਂ ਤਿੰਨ ਟ੍ਰਿਪਲਿੰਗ ਕਰਦੇ ਆਂਦੇ ਸੀ, ਬਿਨਾਂ ਵੇਖੇ ਉਹਨਾਂ ਨੇ ਇੱਧਰੋਂ ਕੱਢੀ ਜੇ ਗੱਡੀ।
ਹਾਂਜੀ। ਜੀ। ਜੀ।
ਤੇ ਹੁਣ ਗੱਡੀ ਦੀ ਜਿੰਨੀ ਮੈਂ ਆਪਣੀ ਬਚਾ ਸਕਦਾ ਬਚਾਇਆ ਤੇ ਉਹ ਗੱਡੀ ਉੱਧਰ ਮੈਂ ਮਾਰਤੀ ਆਪਣੇ ਜਗ੍ਹਾ ਉਹਨਾਂ ਨੂੰ ਬਚਾਉਣ ਦੇ ਚੱਕਰ 'ਚ।
ਜੀ।
ਫੇਰ ਵੀ ਮੋਟਰਸਾਈਕਲ ਵਾਲਿਆਂ ਦਾ ਹੋਇਆ ਜੀ ਜ਼ਿਆਦਾ।
ਤੇ ਕਿੰਨੇ ਜਾਣੇ ਸੀਗੇ ਉਹ?
ਟ੍ਰਿਪਲਿੰਗ ਕਰਨ ਦੇ ਸੀ ਤਿੰਨੇ ਜਾਣੇ।
ਤਿੰਨ ਜਾਣੇ ਸੀਗੇ।
ਹਾਂਜੀ।
ਠੀਕ ਆ, ਤੇ ਉਹਨਾਂ ਦੀ ਕੀ ਹਾਲਤ ਠੀਕ ਹੈ, ਕਿੱਦਾਂ ਦੀ ਦੇਖਦੇ ਆ?
ਦੋ ਠੀਕ ਹੈਗੇ ਜੀ ਤੇ ਡਰਾਈਵਰ ਜਿਹੜਾ ਹੈਗਾ ਉਹ ਮਾੜਾ ਜਿਹਾ ਹੈਗਾ ਜੀ, ਉਹਨੂੰ ਹਸਪੀਟਲ ਭੇਜਿਆ।
ਤੇ ਇਧਰੋਂ ਮੋਟਰਸਾਈਕਲ ਵਾਲੇ ਕ੍ਰਾਸ ਕੀਤੇ ਆ ਤੇ ਮੋਟਰਸਾਈਕਲ ਵਾਲੇ ਕ੍ਰਾਸ ਕਰਦਿਆਂ ਵੀ ਇਹਨਾਂ ਨੂੰ ਉਹਨਾਂ ਨੂੰ ਬਚਾਉਂਦਿਆਂ ਇਹ ਗੱਡੀ ਜਿਹੜੀ ਆ ਰੇਲਿੰਗ ਦੇ ਵਿੱਚ ਜਾ ਵੱਜੀ ਆ ਤੇ ਜਿਹੜੇ ਮੋਟਰਸਾਈਕਲ ਵਾਲੇ ਮੌਕੇ ਤੋਂ ਭੱਜ ਗਏ ਨੇ ਤੇ ਇਹਨਾਂ ਨੇ ਗੱਡੀ ਵਾਲਿਆਂ ਨੇ ਸਾਨੂੰ ਕੰਪਲੇਂਟ ਕਰਕੇ ਮੌਕੇ ਤੇ ਸੱਦਿਆ ਵਾ। ਅਗਲੀ ਜਿਹੜੀ ਕੋਈ ਨੈਕਸਟ ਕਾਰਵਾਈ ਹੋਏਗੀ, ਉਹ ਤੁਹਾਨੂੰ ਬਾਅਦ ਚ ਦੱਸੀ ਜਾਏਗੀ।
ਇਹ ਮੋਟਰਸਾਈਕਲ ਵਾਲੇ ਕੀ ਰੋਂਗ ਸਾਈਡ ਤੋਂ ਆਏ ਸੀ?
ਇਹ ਤੇ ਇਹਨਾਂ ਦੇ ਦੱਸਣ ਮੁਤਾਬਕ ਹੀ ਹੈ ਜੀ, ਮੋਟਰਸਾਈਕਲ ਵਾਲੇ ਰੋਂਗ ਸਾਈਡ ਤੋਂ ਆਏ ਸੀ, ਪਰ ਮੌਕੇ ਤੇ ਸਾਨੂੰ ਕੋਈ ਵੀ ਇੱਥੇ ਮੋਟਰਸਾਈਕਲ ਵਾਲਾ ਨਹੀਂ ਮਿਲਿਆ ਤੇ ਨਾ ਸਾਨੂੰ ਕੋਈ ਦੂਸਰਾ ਮਿਲਿਆ। ਗੱਡੀ ਵਾਲੇ ਇੱਥੇ ਜ਼ਰੂਰ ਮੌਜੂਦ ਆ ਜੀ।
ਇਹ ਮੋਟਰਸਾਈਕਲ ਵਾਲਿਆਂ ਨੂੰ ਬਚਾਉਣ ਕਰਕੇ ਐਕਸੀਡੈਂਟ ਹੋਇਆ?
ਹਾਂਜੀ, ਮੋਟਰਸਾਈਕਲ ਨੂੰ ਬਚਾਉਂਦੇ ਬਚਾਉਂਦਿਆਂ ਦਾ ਐਕਸੀਡੈਂਟ ਹੋ ਗਿਆ ਜੀ।
ਭਾਜੀ, ਗੱਡੀ ਆ ਰੋਡ ਤੋਂ ਆ ਰਹੀ, ਮੈਂ ਬਾਹਰ ਦੇ ਰੋਡ ਤੇ ਹੈਗਾ ਸੀ।
ਠੀਕ ਹੈ ਜੀ।
ਤਿੰਨ ਜਣੇ ਦੇਖੇ ਮੋਟਰਸਾਈਕਲ ਤੇ ਟ੍ਰਿਪਲਿੰਗ ਕਰ ਰਹੇ ਸੀ। ਉਹਨਾਂ ਨੇ ਇੱਧਰ ਜਾਣਾ ਸੀ ਇਸ ਰੋਡ ਤੇ।
ਜੀ।
ਉਹਨਾਂ ਨੇ ਭਾਈ ਗੱਡੀ ਵੇਖੀ ਨਹੀਂ, ਸਿੱਧਾ ਕ੍ਰਾਸਿੰਗ ਕਰ ਰਹੇ ਸੀ। ਔਰ ਭਾਜੀ, ਮੈਂ ਪਰਲੇ ਰੋਡ ਤੇ ਹੈਗਾ ਸੀ। ਜਦੋਂ ਮੈਂ ਗੱਡੀ ਦੇ ਐਂਗਲ ਪਟਾਉਂਦੇ ਵੇਖਿਆ, ਮੇ- ਮੇਰਾ ਵੀ ਨੁਕਸਾਨ ਹੋ ਸਕਦਾ, ਮੇਰੇ ਵੀ ਸੱਟਾਂ ਲੱਗ ਸਕਦੀਆਂ ਸੀ। ਭਾਈ, ਮੇਰੇ ਪਿੱਛੇ ਗੱਡੀ ਕੋਈ ਨਹੀਂ ਹੈਗੀ, ਮੈਂ ਇਸ ਕਰਕੇ ਮੋਟਰਸਾਈਕਲ ਆਪਣਾ ਪਰਲੇ ਰੋਡ ਤੇ ਲੈ ਗਿਆ।
ਤੁਸੀਂ ਭਾਈ ਗੱਡੀ ਦੇ ਵਿੱਚ ਮੌਜੂਦ ਸੀ ਜਾਂ ਕਿੱਦਾਂ ਭਾਜੀ?
ਮਤਲਬ?
ਤੁਸੀਂ ਗੱਡੀ ਦੇ ਵਿੱਚ ਸੀਗੇ ਭਾਜੀ?
ਨਹੀਂ ਨਹੀਂ ਭਾਈ, ਮੈਂ ਆਪਣੀ ਬਾਈਕ ਤੇ ਹੈਗਾ ਅਲੱਗ।
ਠੀਕ ਹੈ ਜੀ।
ਹਾਂਜੀ ਭਾਜੀ, ਮੈਂ ਪਰਲੇ ਰੋਡ ਤੇ ਹੈਗਾ, ਜਦੋਂ ਐਂਗਲ ਪਟੋਇਆ, ਮੈਂ ਆਪਣੀ ਬਾਈਕ ਕੱਟ ਕੇ ਪਰਲੇ ਪਰਲੇ ਪਾਸੇ ਚਲਾ ਗਿਆ। ਜੇ ਮੇਰੇ ਮਗਰ ਗੱਡੀ ਹੁੰਦੀ ਤੇ ਮੇਰੇ ਵੀ ਸੱਟਾਂ ਲੱਗ ਸਕਦੀਆਂ।
ਭਾਈ, ਮੈਂ ਇੱਧਰੋਂ ਆਉਂਦਾ ਸੀ ਆਪਣੇ ਧਿਆਨ ਤੇ ਆਪਣੇ ਇੱਧਰੋਂ ਆਉਂਦਾ ਹਾਂ।
ਕਿਹੜੀ ਸਾਈਡ ਤੋਂ ਜੀ?
ਹਾਂਜੀ।
ਕਿਹੜੀ ਸਾਈਡ ਤੋਂ ਆ ਰਹੇ?
ਗੋਲਡਨ ਗੇਟ ਵਾਲੇ ਪਾਸੋਂ ਆਉਂਦਾ ਹਾਂ, ਕਾਲਜ ਤੋਂ ਵਾਪਸ ਘਰੇ ਜਾਂਦਾ ਹਾਂ ਤੇ ਆਈਟੀਬੀਪੀ ਦੇ ਸਾਹਮਣੋਂ ਤਿੰਨ ਟ੍ਰਿਪਲਿੰਗ ਕਰਦੇ ਆਂਦੇ ਸੀ, ਬਿਨਾਂ ਵੇਖੇ ਉਹਨਾਂ ਨੇ ਇੱਧਰੋਂ ਕੱਢੀ ਜੇ ਗੱਡੀ।
ਹਾਂਜੀ। ਜੀ। ਜੀ।
ਤੇ ਹੁਣ ਗੱਡੀ ਦੀ ਜਿੰਨੀ ਮੈਂ ਆਪਣੀ ਬਚਾ ਸਕਦਾ ਬਚਾਇਆ ਤੇ ਉਹ ਗੱਡੀ ਉੱਧਰ ਮੈਂ ਮਾਰਤੀ ਆਪਣੇ ਜਗ੍ਹਾ ਉਹਨਾਂ ਨੂੰ ਬਚਾਉਣ ਦੇ ਚੱਕਰ 'ਚ।
ਜੀ।
ਫੇਰ ਵੀ ਮੋਟਰਸਾਈਕਲ ਵਾਲਿਆਂ ਦਾ ਹੋਇਆ ਜੀ ਜ਼ਿਆਦਾ।
ਤੇ ਕਿੰਨੇ ਜਾਣੇ ਸੀਗੇ ਉਹ?
ਟ੍ਰਿਪਲਿੰਗ ਕਰਨ ਦੇ ਸੀ ਤਿੰਨੇ ਜਾਣੇ।
ਤਿੰਨ ਜਾਣੇ ਸੀਗੇ।
ਹਾਂਜੀ।
ਠੀਕ ਆ, ਤੇ ਉਹਨਾਂ ਦੀ ਕੀ ਹਾਲਤ ਠੀਕ ਹੈ, ਕਿੱਦਾਂ ਦੀ ਦੇਖਦੇ ਆ?
ਦੋ ਠੀਕ ਹੈਗੇ ਜੀ ਤੇ ਡਰਾਈਵਰ ਜਿਹੜਾ ਹੈਗਾ ਉਹ ਮਾੜਾ ਜਿਹਾ ਹੈਗਾ ਜੀ, ਉਹਨੂੰ ਹਸਪੀਟਲ ਭੇਜਿਆ।
ਤੇ ਇਧਰੋਂ ਮੋਟਰਸਾਈਕਲ ਵਾਲੇ ਕ੍ਰਾਸ ਕੀਤੇ ਆ ਤੇ ਮੋਟਰਸਾਈਕਲ ਵਾਲੇ ਕ੍ਰਾਸ ਕਰਦਿਆਂ ਵੀ ਇਹਨਾਂ ਨੂੰ ਉਹਨਾਂ ਨੂੰ ਬਚਾਉਂਦਿਆਂ ਇਹ ਗੱਡੀ ਜਿਹੜੀ ਆ ਰੇਲਿੰਗ ਦੇ ਵਿੱਚ ਜਾ ਵੱਜੀ ਆ ਤੇ ਜਿਹੜੇ ਮੋਟਰਸਾਈਕਲ ਵਾਲੇ ਮੌਕੇ ਤੋਂ ਭੱਜ ਗਏ ਨੇ ਤੇ ਇਹਨਾਂ ਨੇ ਗੱਡੀ ਵਾਲਿਆਂ ਨੇ ਸਾਨੂੰ ਕੰਪਲੇਂਟ ਕਰਕੇ ਮੌਕੇ ਤੇ ਸੱਦਿਆ ਵਾ। ਅਗਲੀ ਜਿਹੜੀ ਕੋਈ ਨੈਕਸਟ ਕਾਰਵਾਈ ਹੋਏਗੀ, ਉਹ ਤੁਹਾਨੂੰ ਬਾਅਦ ਚ ਦੱਸੀ ਜਾਏਗੀ।
ਇਹ ਮੋਟਰਸਾਈਕਲ ਵਾਲੇ ਕੀ ਰੋਂਗ ਸਾਈਡ ਤੋਂ ਆਏ ਸੀ?
ਇਹ ਤੇ ਇਹਨਾਂ ਦੇ ਦੱਸਣ ਮੁਤਾਬਕ ਹੀ ਹੈ ਜੀ, ਮੋਟਰਸਾਈਕਲ ਵਾਲੇ ਰੋਂਗ ਸਾਈਡ ਤੋਂ ਆਏ ਸੀ, ਪਰ ਮੌਕੇ ਤੇ ਸਾਨੂੰ ਕੋਈ ਵੀ ਇੱਥੇ ਮੋਟਰਸਾਈਕਲ ਵਾਲਾ ਨਹੀਂ ਮਿਲਿਆ ਤੇ ਨਾ ਸਾਨੂੰ ਕੋਈ ਦੂਸਰਾ ਮਿਲਿਆ। ਗੱਡੀ ਵਾਲੇ ਇੱਥੇ ਜ਼ਰੂਰ ਮੌਜੂਦ ਆ ਜੀ।
ਇਹ ਮੋਟਰਸਾਈਕਲ ਵਾਲਿਆਂ ਨੂੰ ਬਚਾਉਣ ਕਰਕੇ ਐਕਸੀਡੈਂਟ ਹੋਇਆ?
ਹਾਂਜੀ, ਮੋਟਰਸਾਈਕਲ ਨੂੰ ਬਚਾਉਂਦੇ ਬਚਾਉਂਦਿਆਂ ਦਾ ਐਕਸੀਡੈਂਟ ਹੋ ਗਿਆ ਜੀ।